ਮੈਨੂੰ ਬਾਪੂ ਮਿਲ ਗਿਆ ਤੇ ਉਹਨਾਂ ਨੂੰ ਜਵਾਈ ਚੋਂ ਪੁੱਤ। ਰਚਨਾ ਸੰਧੂ ਕੌਰ। ਮਾਂ ਦੇ ਕੁੱਛੜ ਹੀ ਸੀ ਜਦੋਂ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ। ਅਜੇ ਤਾਂ ਮਹਿਸੂਸ ਵੀ ਨਹੀਂ ਕੀਤਾ ਸੀ ਕਿ ਬਾਪੂ ਦਾ ਪਿਆਰ ਕਿਵੇਂ ਦਾ ਹੁੰਦਾ ਹੈ। ਮਾਂ ਦੇ ਵੀ ਸਾਰੇ ਚਾਅ ਮਰ ਗਏ ਸੀ। ਮੈਂ ਮਾਂ ਨੂੰ ਬਾਪੂ ਬਿਨਾਂ ਪਲ-ਪਲ ਮਰਦੇ ਵੇਖਿਆ ਸੀ, ਪਰ ਉਹ ਸਿਰਫ ਮੇਰੇ ਲਈ ਜਿਉਂ ਰਹੀ ਸੀ। ਮੈਨੂੰ ਵੀ ਮਾਂ ਦਾ ਬਹੁਤ ਮੋਹ ਆਉਂਦਾ ਸੀ। ਮੈਂ ਤੇ ਮਾਂ ਇੱਕ ਵਧੀਆ ਜ਼ਿੰਦਗੀ ਜਿਉਂ ਰਹੇ ਸੀ, ਪਰ ਜਦੋਂ ਥੋੜ੍ਹੀ ਸੁਰਤ ਸੰਭਾਲੀ ਤਾਂ ਯਾਰਾਂ ਬੇਲੀਆਂ ਦੇ ਬਾਪੂ ਦੇਖ ਕੇ ਬਹੁਤ ਰੋਣਾ ਆਉਂਦਾ ਕਿ ਕਿੰਨਾ ਚੰਗਾ ਹੁੰਦਾ ਜੇਕਰ ਮੇਰਾ ਵੀ ਬਾਪੂ ਹੁੰਦਾ। ਜਦੋਂ ਤੱਕ ਪਿੰਡ ਵਾਲੇ ਸਕੂਲ ਪੜ੍ਹਦਾ ਰਿਹਾ, ਮੇਰੀ ਸੰਗਤ ਵਧੀਆ ਸੀ। ਮੈਨੂੰ ਮਾਂ ਨੇ ਬਹੁਤ ਵਧੀਆ ਸੰਸਕਾਰ ਦਿੱਤੇ ਸੀ। ਮੈਂ ਪੜ੍ਹਾਈ ਤੇ ਖੇਡਾਂ ਦੋਨਾਂ ਵਿੱਚ ਹੀ ਬਹੁਤ ਵਧੀਆ ਸੀ। ਇਸੇ ਤਰ੍ਹਾਂ ਮੈਂ ਬਾਰਾਂ ਪਾਸ ਕਰ ਲਈਆਂ ਤੇ ਅੱਗੇ ਦੀ ਪੜ੍ਹਾਈ ਲਈ ਕਾਲਜ ਜਾਣ ਲਈ ਮਾਂ ਨੂੰ ਮਨਾ ਲਿਆ, ਪਰ ਉਦੋਂ ਹੀ ਭਾਣਾ ਵਰਤ ਗਿਆ। ਮਾਂ ਮੈਨੂੰ ਸਦਾ ਲਈ ਛੱਡ ਕੇ ਚਲੀ ਗਈ। ਮੈਂ ਪੂਰੀ ਤਰ੍ਹਾਂ ਟੁੱਟ ਗਿਆ। ਬਹੁਤ ਦਿਨ ਤਾਂ ਮੈਂ ਗੁੰਮਸੁੰਮ ਹੋਇਆ ਘਰ ਹੀ ਪਿਆ ਰਿਹਾ ਤੇ ਫਿਰ ਹੌਲੀ-ਹੌਲੀ ਮਨ ਲਗਾਉਣ ਲਈ ਕਾਲਜ ਜਾਣ ਲੱਗ ਪਿਆ। ਜਿਵੇਂ ਜਵਾਨ ਹੁੰਦੀ ਧੀ ਨੂੰ ਮਾਂ ਦੀ ਬਹੁਤ ਲੋੜ ਹੁੰਦੀ ਹੈ, ਉਸੇ ਤਰ੍ਹਾਂ ਜਵਾਨ ਹੁੰਦੇ ਪੁੱਤ ਨੂੰ ਪਿਓ ਦੀ ਬਹੁਤ ਲੋੜ ਹੁੰਦੀ ਹੈ। ਮਾਂ ਪਿਓ ਦੀ ਗੈਰ ਮੌਜੂਦਗੀ ਨੇ ਮੈਨੂੰ ਆਪਣੇ ਰਸਤੇ ਤੋਂ ਭਟਕਾ ਦਿੱਤਾ। ਕਾਲਜ ਵਿੱਚ ਮੈਂ ਗਲਤ ਮੁੰਡਿਆਂ ਨਾਲ ਯਾਰੀ ਪਾ ਲਈ। ਆਪਣੇ ਆਪ ਨੂੰ ਖੁਸ਼ ਰੱਖਣ ਲਈ ਅਸੀਂ ਸਾਰਾ ਸਾਰਾ ਦਿਨ ਕੁੜੀਆਂ ਛੇੜਦੇ ਰਹਿੰਦੇ ਤੇ ਅਵਾਰਾਗਰਦੀ ਕਰਦੇ ਰਹਿੰਦੇ। ਆਉਣ ਜਾਣ ਵਾਲੀ ਹਰੇਕ ਕੁੜੀ ਨੂੰ ਛੇੜਨਾ ਸਾਡਾ ਸਭ ਤੋਂ ਜ਼ਰੂਰੀ ਕੰਮ ਸੀ। ਅਸੀਂ ਗਲਤ ਨਾਮ ਤੋਂ ਆਈਡੀ ਬਣਾ ਬਣਾ ਕੇ ਕੁੜੀਆਂ ਨੂੰ ਪਰੇਸ਼ਾਨ ਕਰਦੇ ਰਹਿੰਦੇ। ਸਾਰਾ ਸਾਰਾ ਦਿਨ ਕਾਲ ਮੈਸੇਜ ਭੇਜਦੇ ਰਹਿੰਦੇ। ਇਸੇ ਦੌਰਾਨ ਮੇਰੀ ਕਲਾਸ ਦੀ ਇੱਕ ਸਾਊ ਜਿਹੀ ਕੁੜੀ ਦੀ ਆਈਡੀ ਬਾਰੇ ਮੈਨੂੰ ਪਤਾ ਲੱਗਿਆ, ਜਿਸ ਨੂੰ ਮੈਂ ਮਨ ਹੀ ਮਨ ਮੋਹ ਵੀ ਕਰਦਾ ਸੀ। ਮੈਂ ਉਸ ਨੂੰ ਵੀ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਕਦੇ ਉਸ ਨੂੰ ਮੈਸੇਜ ਕਰਨ ਲੱਗ ਜਾਣਾ ਤੇ ਕਦੇ ਫੋਨ ਕਰੀ ਜਾਣਾ, ਉਹਨੇ ਜਵਾਬ ਨਾ ਦੇਣਾ। ਉਹ ਮੈਨੂੰ ਹਰ ਰੋਜ਼ ਵੇਖਦੀ ਸੀ, ਪਰ ਕਦੇ ਮੇਰੇ ਸਾਹਮਣੇ ਆ ਕੇ ਕੁਝ ਕਹਿੰਦੀ ਨਹੀਂ ਸੀ। ਉਹਦੀ ਚੁੱਪ ਨਾਲ ਮੇਰਾ ਹੌਸਲਾ ਵੱਧ ਗਿਆ। ਇੱਕ ਦਿਨ ਮੈਂ ਉਸ ਨੂੰ ਹੱਦ ਤੋਂ ਜ਼ਿਆਦਾ ਵਾਰ ਫੋਨ ਕੀਤਾ। ਆਖਰ ਉਹਨੇ ਚੁੱਕ ਲਿਆ ਤੇ ਬੋਲੀ, ਮੈਂ ਤੈਨੂੰ ਵਧੀਆ ਮੁੰਡਾ ਸਮਝਦੀ ਸੀ, ਪਰ ਤੂੰ ਵੀ ਬਾਕੀ ਮੁੰਡਿਆਂ ਵਰਗਾ ਹੀ ਨਿਕਲਿਆ। ਤੂੰ ਸੋਚਦਾ ਹੋਵੇਂਗਾ ਇਹ ਕਿਹੜਾ ਕਿਸੇ ਨੂੰ ਕੋਈ ਦੱਸਦੀ ਹੈ, ਇਹਨੂੰ ਜਿੰਨੀ ਵਾਰੀ ਮਰਜ਼ੀ ਫੋਨ ਕਰ ਲਓ, ਜਿੰਨਾ ਮਰਜ਼ੀ ਤੰਗ ਕਰ ਲਓ, ਦੱਸਾਂ ਵੀ ਤਾਂ ਕਿਸ ਨੂੰ। ਮੇਰੇ ਪਿਓ ਦੀ ਕਬੀਲਦਾਰੀ ਬਹੁਤ ਭਾਰੀ ਹੈ, ਚਾਰ ਚਾਰ ਧੀਆਂ ਤੋਰਨੀਆਂ ਨੇ ਉਹਨੇ। ਨਾਲੇ ਉਂਝ ਵੀ ਬੁੱਢੇ ਹੱਡ ਤੇਰੇ ਵਰਗੇ ਛਲਾਰੂਆਂ ਨਾਲ ਖਹਿਣ ਜੋਗੇ ਨਹੀਂ ਰਹੇ। ਜੇ ਅੱਜ ਮੇਰਾ ਵੀ ਵੀਰ ਹੁੰਦਾ ਨਾ, ਤਾਂ ਮੈਂ ਤੈਨੂੰ ਧਮਕੀ ਦਿੰਦੀ ਕਿ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਹੁਣ ਮੈਂ ਤੈਨੂੰ ਕੁਝ ਨਹੀਂ ਕਹਿ ਸਕਦੀ। ਤੈਨੂੰ ਕੀ ਪਤਾ ਜ਼ਿੰਦਗੀ ਵਿੱਚ ਪਏ ਰਿਸ਼ਤਿਆਂ ਦੇ ਘਾਟੇ ਕੀ ਹੁੰਦੇ ਨੇ? ਤੈਨੂੰ ਕੀ ਪਤਾ ਰਿਸ਼ਤਿਆਂ ਦੀ ਥੋੜ ਬੰਦੇ ਨੂੰ ਅਪਾਹਜ ਬਣਾ ਦਿੰਦੀ ਹੈ। ਉਸਨੇ ਤਾਂ ਇੰਨਾ ਆਖ ਫੋਨ ਕੱਟਤਾ, ਪਰ ਮੈਨੂੰ ਉਸ ਦਿਨ ਰਿਸ਼ਤਿਆਂ ਦੀ ਅਜੀਬ ਜਿਹੀ ਖੋਹ ਪਈ। ਮੇਰਾ ਸਾਰਾ ਬਚਪਨ ਇੱਕੋ ਝਟਕੇ ਨਾਲ ਮੇਰੀਆਂ ਅੱਖਾਂ ਅੱਗੋਂ ਗੁਜ਼ਰ ਗਿਆ। ਮੈਂ ਰੱਜ ਕੇ ਰੋਇਆ ਤੇ ਹੌਲਾ ਫੁੱਲ ਹੋ ਗਿਆ। ਫਿਰ ਮੈਨੂੰ ਇਉਂ ਲੱਗਾ ਜਿਵੇਂ ਮੇਰੇ ਸਵਰਗਵਾਸੀ ਮਾਂ-ਪਿਓ ਨੇ ਮੈਨੂੰ ਦਲ-ਦਲ ਵਿੱਚੋਂ ਖਿੱਚ ਕੇ ਕੱਢ ਲਿਆ ਹੋਵੇ। ਅਗਲੇ ਦਿਨ ਭੂਆ ਨਾਲ ਗੱਲ ਕਰ ਉਸ ਦੇ ਘਰ ਰਿਸ਼ਤਾ ਭੇਜ ਦਿੱਤਾ ਤੇ ਗੱਲ ਪੱਕੀ ਹੋਣ ਤੋਂ ਬਾਅਦ ਜਦ ਉਸ ਦੇ ਬਾਪ ਨੂੰ ਗੱਲ ਆਇਆ ਤਾਂ ਇਉਂ ਲੱਗਾ ਜਿਵੇਂ ਬਾਪੂ ਮਿਲ ਗਿਆ ਹੋਵੇ। ਕਿੰਨੀ ਦੇਰ ਅਸੀਂ ਦੋਵੇਂ ਪਿਓ ਪੁੱਤ ਗਲਵੱਕੜੀ ਪਾ ਖੜੇ ਰਹੇ, ਜਿਵੇਂ ਰਿਸ਼ਤਿਆਂ ਦੀ ਭੁੱਖ ਮਿਟਾ ਰਹੇ ਹੋਈਏ। ਸਹੁਰਾ ਜਵਾਈ ਚੋਂ ਪੁੱਤ ਟੋਲ ਰਿਹਾ ਸੀ ਤੇ ਜਵਾਈ ਸਹੁਰੇ ਚੋਂ ਬਾਪ। ਬਾਕੀ ਸਭ ਦੇ ਅੱਥਰੂ ਵਹਿ ਰਹੇ ਸੀ। ਧੰਨਵਾਦ।